ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਸ਼ੂਟ ਕਰ ਰਹੇ ਹਾਂ ਜੀ ਆਪਾਂ ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਪੱਖੋ ਕੈਂਚੀਆਂ ਦੇ ਲਾਗੇ ਪਿੰਡ ਆ, ਇਧਰ ਤਵਾ ਰੋਡ ਰਹਿੰਦਾ ਜੀ, ਠੀਕ ਹੈ ਜੀ। ਆਪਾਂ ਅੱਗੇ ਵੀ ਭੈਣ ਦੀ ਵੀਡੀਓ ਬਣਾਈ ਹੈ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਲੱਖਾਂ ਮਿਲੀਅਨ ਚ ਚਲੀ ਗਈ ਵੀਡੀਓ, ਠੀਕ ਹੈ ਜੀ। ਠੀਕ ਹੈ ਜੀ, ਜਿਹਨਾਂ ਕਰਦੇ ਆਪਾਂ ਗੱਲਬਾਤ, ਨਾਲੇ ਪੁੱਛਦੇ ਹਾਂ ਰੇਟ। ਠੀਕ ਹੈ ਜੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੋ ਭੈਣ ਆਪਣੇ।
ਨਾਮ ਵੀਰੇ ਨਿੰਮੋ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਆਪਣੇ ਕੋਲ ਭੈਣੇ ਕਿੰਨੇ ਅੱਜ ਮੱਝਾਂ?
ਆਪਣੇ ਕੋਲੇ ਵੀਰੇ ਛੇ ਮੱਝਾਂ ਨੇ, ਇੱਕ ਗਊ ਆ, ਦਸ ਦਿਨ ਲੈਂਦੀ ਆ ਸੂਣ ਦੇ।
ਹਾਂਜੀ, ਠੀਕ ਹੈ ਜੀ। ਹਾਂਜੀ ਭੈਣ ਜੀ, ਦੱਸੋ ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਪਹਿਲੀ ਮੱਝ ਵੀਰੇ ਡੇਢ ਮਹੀਨੇ ਦੀ ਗੱਭਣ ਹੈ, ਦਸ ਬਾਰਾਂ ਕਿਲੋ ਦੁੱਧ ਹੋਊਗਾ, ਮਗਰ ਕੱਟਾ, ਢਾਈ ਮਹੀਨੇ ਹੋਏ ਨੇ ਸੂਈ ਨੂੰ, ਤਿੰਨ ਹੋ ਗਏ ਹੋਣਗੇ ਬਾਅਦ ਨਹੀਂ ਤਾਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ, ਚੈੱਕ ਕਰ ਸਕਦੇ ਹੋ। ਮਗਰ ਕੱਟਾ ਜੀ, ਆਹ ਦੇਖ ਸਕਦੇ ਹੋ ਭਰਾ, ਕੱਟਾ ਇਹਦਾ ਮਗਰ।
ਹਾਂ ਆ ਸੀ ਵੀਰੇ।
ਹਾਂਜੀ ਭੈਣ ਜੀ, ਰੇਟ ਦੱਸੋ ਜੀ ਇਹਦਾ।
ਇਹਦਾ ਇੱਕ ਪੰਜ ਬਾਈ।
ਇੱਕ ਲੱਖ ਪੰਜ ਹਜ਼ਾਰ।
ਹਾਂ, ਇਹ ਸੱਤਾਂ ਮਹੀਨਿਆਂ ਦੀ ਗੱਭਣ ਹੈ, ਇਹਦਾ ਰੇਟ ਹੈਗਾ ਪੈਂਹਠ ਹਜ਼ਾਰ ਰੁਪਈਆ।
ਲੋ ਭਰਾ, ਠੀਕ ਹੈ ਨਾ। ਹਾਂਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ।
ਇਹ ਦੁੱਧ ਹੋਣੀ ਛੱਡੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, ਆਹ ਅਗਲੀ ਤੀਜੇ ਨੰਬਰ।
ਇਹ ਇਹ ਵੀਰੇ ਹੈਗੀ ਆਪਣੀ ਮਹੀਨਾ ਲੈਂਦੀ ਹੈ ਸੂਣ ਦਾ, ਇਹਦਾ ਇੱਕ ਲੱਖ ਰੁਪਈਆ ਮੁੱਲ ਹੈ।
ਹਾਂਜੀ, ਠੀਕ ਹੈ ਜੀ। ਦੇਖ ਸਕਦੇ ਹੋ ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੇ ਤੇ ਬਹੁਤ ਜ਼ਿਆਦਾ। ਤੇ ਦੁੱਧ ਭੈਣੇ ਕਿੰਨਾ ਰਿਹਾ ਜੀ ਪਿਛਲੇ ਸੂਏ ਦਾ?
ਦੁੱਧ ਚੌਦਾਂ ਪੰਦਰਾਂ ਲੀਟਰ ਦਿੰਦੀ ਹੈ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ। ਹਾਂਜੀ ਭੈਣ ਜੀ, ਚਾਰ ਨੰਬਰ ਦਾ ਦੱਸੋ ਜੀ।
ਆਹ ਝੋਟੀ ਆਪਣੀ ਤਿਆਰ ਹੈ ਬਾਈ, ਦਸ ਦਿਨ ਲਊਗੀ ਸੂਣ ਦੇ।
ਹਾਂਜੀ,
ਇਹਦਾ ਹੈਗਾ ਇੱਕ ਵੀਹ।
ਇੱਕ ਲੱਖ ਵੀਹ ਹਜ਼ਾਰ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਆ ਵੀਰੇ ਇੱਕ ਮਹੀਨਾ ਲਊਗੀ ਸੂਣ ਦਾ, ਦੁੱਧ ਦਿੰਦੀ ਸਤਾਰਾਂ ਕਿਲੋ ਆਪਣੇ ਕੋਲ ਇਹ, ਤੇ ਇਹ ਦੇਵਾਂਗੇ ਆਪਾਂ ਇੱਕ ਤੀਹ ਦੀ।
ਹਾਂਜੀ, ਠੀਕ ਹੈ ਜੀ। ਇੱਕ ਮਹੀਨਾ ਬਾਕੀ ਹੈ ਜੀ ਇਹਦਾ।
ਹਾਂ, ਇੱਕ ਮਹੀਨਾ।
ਦੇਖ ਸਕਦੇ ਹੋ ਭਰਾ, ਥਣ ਥੁਣ ਬਹੁਤ ਵਧੀਆ ਲੱਗਿਆ, ਸੱਲੀ ਵਾਲਾ ਥਣ, ਠੀਕ ਹੈ ਨਾ। ਤੇ ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ। ਇਹ ਇੱਕ ਲੱਖ ਵੀਹ ਹਜ਼ਾਰ ਦੀ, ਠੀਕ ਹੈ ਨਾ। ਭੈਣ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ। ਹਾਂਜੀ ਭੈਣ ਜੀ, ਆਹ ਛੇ ਨੰਬਰ ਦੱਸੋ।
ਇਹ ਸੱਤਵੇਂ ਮਹੀਨੇ ਚ ਗੱਭਣ ਆ ਵੀਰੇ, ਇੱਕ ਤੀਹ ਦੀ।
ਇਹ ਇੱਕ ਲੱਖ ਤੀਹ ਹਜ਼ਾਰ ਦੀ, ਠੀਕ ਹੈ ਜੀ। ਲਓ ਭਰਾ, ਮੱਝ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਥੁਣ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਠੀਕ ਹੈ ਜੀ। ਵੱਧ ਜਾਣਕਾਰੀ ਭੈਣ ਤੋਂ ਲੈ ਲਿਓ ਫੋਨ ਤੇ, ਠੀਕ ਹੈ ਨਾ। ਰੇਟ ਆਪਾਂ ਦੱਸਤਾ ਕਿ ਜੇ ਕੋਈ ਤੁਹਾਨੂੰ ਮਾੜੀ ਮੋਟੀ ਐਂ ਲੱਗੀ ਰੇਟ ਦਾ ਨਹੀਂ ਪਤਾ ਲੱਗਿਆ ਜਾਂ ਮੱਝ ਕਿਹੜੇ ਨੰਬਰ ਤੇ, ਆਪਾਂ ਛੇ ਨੰਬਰ ਮੱਝਾਂ ਸਾਰੀਆਂ ਦਿਖਾਈਆਂ ਛੇ ਤੱਕ, ਜਿਹੜੀ ਵੀ ਮੱਝ ਫਿੱਟ ਆਉਂਦੀ ਹੈ ਭੈਣ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਤੁਹਾਨੂੰ ਹੁਣ ਇੱਕ ਦਿਖਾਉਣੇ ਗਾਂ। ਹਾਂਜੀ ਭੈਣ ਜੀ, ਆਹ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਪੰਦਰਾਂ ਕੁ ਦਿਨ ਲਊਗੀ ਸੂਣ ਦੇ, ਡੱਬੀ ਗਾਂ, ਚਵਾਈ ਚੂਈ ਚੰਗੀ ਹੈ, ਦੁੱਧ ਵੀ ਚੰਗਾ ਦਿੰਦੀ ਹੈ, ਤੇ ਪੰਦਰਾਂ ਦਿਨ ਸੂਣ ਦੇ ਰਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ
ਇਹ ਵੀ ਸੇਲ ਕਰਨੀ ਹੈ, ਨੰਬਰ ਲਾ ਦਾਂਗੇ।
ਹਾਂਜੀ, ਨੰਬਰ ਤਾਂ ਕੋਈ ਗੱਲ ਨਹੀਂ, ਸਕਰੀਨ ਤੇ ਲਾ ਦਾਂਗੇ ਜੀ।
ਹਾਂ ਹਾਂ ਰੇਟ ਵੀਰੇ ਇਹਦਾ ਦੇ ਦਾਂਗੇ ਆਪਾਂ ਇਹ ਪੰਤਾਲੀ ਦੀ।
ਰੇਟ ਜੀ ਇਹਦਾ ਪੰਤਾਲੀ ਹਜ਼ਾਰ। ਲਓ ਭਰਾ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਲੋ ਭਰਾ, ਆਪਣੇ ਫੇਸਬੁੱਕ ਪੇਜ ਨੂੰ ਗੁਰਜੀਤ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ ਆਪਣਾ ਜੀਤਾ ਫਾਰਮ ਟੀਵੀ ਆ, ਉਹ ਪਹਿਲਾਂ ਵੀ ਭੈਣ ਦੀ ਵੀਡੀਓ ਬਣਾਈ ਤੁਹਾਨੂੰ ਦੱਸਿਆ ਹੀ ਹੈ ਜੀ। ਠੀਕ ਹੈ ਜੀ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ, ਤਪਾ ਤੇ ਪੱਖੋ ਕੈਂਚੀ ਦੇ ਨੇੜੇ ਆ ਜਾਂਦਾ ਘਰ, ਠੀਕ ਹੈ ਨਾ। ਤੇ ਖੇਤਾਂ 'ਚ ਰਹਿੰਦੇ ਆ ਬਾਈ ਵਰਗੇ, ਠੀਕ ਹੈ ਜੀ। ਚੈੱਕ ਕਰ ਸਕਦੇ, ਲੋਕੇਸ਼ਨ ਤੁਹਾਨੂੰ ਦਿਖਾਈ ਦਿੱਤੀ। ਤੇ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਨਵੀਂ ਵੀਡੀਓ 'ਚ, ਓਕੇ ਬਾਏ।